ਭੂਤ ਪ੍ਰੇਤ ਸਭ ਕੁਝ ਜੂਨਾਂ ਨੇ, ਇਹ ਚੁਰਾਸੀ ਲੱਖ ਜੂਨਾਂ ਦੇ ਵਿੱਚ ਹੀ ਆਉਂਦੀਆਂ ਨੇ, ਇਹ ਸਭ ਕੁਝ ਹੈ।
ਹੂੰ ਹੂੰ
ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਉਚਾਰਨ ਕੀਤਾ ਵਾ ਕਈ ਕੋਟ ਭੂਤ ਪ੍ਰੇਤ ਸੁਕਰ ਮਿਰਗਾਚ, ਹਨਾ।
ਹਾਂਜੀ।
ਗੁਰਬਾਣੀ ਤੋਂ ਆਪਾਂ ਮੁਨਕਰ ਨਹੀਂ ਹੋ ਸਕਦੇ। ਫੋਨਸ ਵਗੈਰਾ ਵੀ ਆਉਂਦੇ ਰਹਿੰਦੇ ਜਾਂ ਸੰਗਤ ਆਉਂਦੀ ਆ, ਜ਼ਿਆਦਾਤਰ ਕਿਸੇ ਦਾ ਕੀਤਾ ਕਰਾਇਆ ਹੁੰਦਾ ਹੈਗਾ ਜਾਂ ਤਾਂ ਹਨਾ, ਜਦੋਂ ਗੁਰੂ ਨਾਲੋਂ ਆਪਾਂ ਟੁੱਟ ਜਾਂਦੇ ਫਿਰ ਸਭ ਕੁਝ ਹੀ ਹੁੰਦਾ।
ਕਈ ਵੀਰਾਂ ਦੇ ਸਵਾਲ ਇਹ ਵੀ ਹੁੰਦੇ ਆ ਵੀ ਯਾਰ ਉਹਨਾਂ ਨੂੰ ਮਰਨ ਦੇ ਖਿਆਲ ਆਉਂਦੇ ਆ, ਇਹ ਫਿਰ ਨੈਗੇਟਿਵ ਐਨਰਜੀ ਦਾ ਹੁੰਦਾ।
ਹੂੰ ਮੈਂਟਲੀ ਹਰਾਸਮੈਂਟ ਉਦੋਂ ਬੰਦਾ ਹੁੰਦਾ ਜਦੋਂ ਕੋਈ ਨੈਗੇਟਿਵ ਚੀਜ਼ ਦਾ ਕੋਈ ਪ੍ਰਭਾਵ ਹੁੰਦਾ, ਉਹ ਚੀਜ਼ ਕਹਿੰਦੇ ਆ ਕਿ ਤੂੰ ਮਰ ਜਾ, ਜਾਂ ਕਿਸੇ ਦੀ ਬਾਡੀ ਦੇ ਉੱਤੇ ਨੀਲ ਪੈਂਦੇ ਨੇ, ਜਾਂ ਰਾਤ ਨੂੰ ਦਬਾਅ ਪੈਂਦਾ, ਇਹਨਾਂ ਦੇ ਸਿੰਪਟਮ ਹੁੰਦੇ ਨੇ, ਨਿਸ਼ਾਨੀਆਂ ਹੁੰਦੀਆਂ ਨੇ।
ਹੂੰ ਹੂੰ ਕਈ ਲੋਕ ਇਹ ਵੀ ਕਹਿੰਦੇ ਯਾਰ ਅਸੀਂ ਪਾਠ ਕਰਦੇ ਆ ਫਿਰ ਵੀ ਸਾਨੂੰ ਇਹਨਾਂ ਚੀਜ਼ਾਂ ਤੋਂ ਤੰਗ ਕਰਦੇ, ਪਰੇਸ਼ਾਨ ਹੁੰਦੇ ਆ।
ਹੂੰ ਇੱਕ ਤਾਂ ਆਪਾਂ ਆਮ ਹੁੰਦਾ ਕਿ ਆਪਾਂ ਪਾਠ ਕੀਤਾ ਮੋਬਾਈਲ, ਜ਼ਿਆਦਾਤਰ ਮੋਬਾਈਲ ਤੋਂ ਕੀਤਾ, ਪਰ ਮੋਬਾਈਲ ਵਾਲਾ ਪਾਠ ਬਹੁਤ ਹੀ ਗਲਤ ਆ।
ਹਾਂ, ਮੋਬਾਈਲ ਤੋਂ ਕੀਤਾ, ਹਾਂਜੀ।
ਪਿੱਛੇ ਜੇ ਆਏ ਸੀ ਸਾਡੇ ਕੋਲ ਕੋਈ ਸਿੰਘ, ਤੇ ਉਹ ਕਹਿੰਦੇ ਵੀ ਰਿਪੋਰਟਾਂ ਕਰਾਈ ਜਾਂਦੇ ਆ, ਰਿਪੋਰਟਾਂ ਦੇ ਵਿੱਚ ਕੁਝ ਆਉਂਦਾ ਨਹੀਂ, ਦਿੱਕਤ ਸਾਡੀ ਠੀਕ ਨਹੀਂ ਹੁੰਦੀ, ਰੋਜ਼ ਦਵਾਈਆਂ ਖਾਈ ਜਾਂਦੇ ਆ, ਡਾਕਟਰ ਕਹਿੰਦੇ ਸਾਡੀ ਸਮਝ ਤੋਂ ਬਾਹਰ ਆ।
ਹੂੰ, ਕਿਉਂਕਿ ਡਾਕਟਰ ਆ ਜਾਂ ਜ਼ਿਆਦਾਤਰ ਤਾਂ ਲੋਕ ਇਹੀ ਕਹਿ ਦਿੰਦੇ ਵੀ ਤੁਹਾਡੇ ਮਨ ਦੀ ਖੇਡ ਹੈ ਇਹ।
ਨਹੀਂ, ਮਨ ਦੀ ਖੇਡ ਨਹੀਂ ਹੁੰਦੀ ਹੈਗੀ। ਦੇਖੋ ਕੁਝ ਬੰਦੇ ਤਾਂ ਮੈਂਟਲ ਤੱਕ ਹੋ ਜਾਂਦੇ ਨੇ। ਕੱਲ ਦੀ ਗੱਲ ਆ ਜੀ, ਤੇ ਇੱਕ ਆਸਟ੍ਰੇਲੀਆ ਤੋਂ ਕਾਲ ਆਈ ਸੀ ਸੰਗਤ ਆ, ਤੇ ਉਹਨਾਂ ਦਾ ਨਾ ਬੇਟਾ ਹੈਗਾ ਦੋ ਸਾਲ ਦਾ, ਕਹਿੰਦੀ ਰਹਿੰਦੀ ਹੈ ਕਿ ਇੱਥੇ ਕੋਈ ਹੈਗਾ ਜਾਂ ਮੇਰੇ ਪਿੱਛੇ ਕੋਈ ਆਉਂਦਾ, ਮੈਨੂੰ ਮਾਰ ਦੇਣਗੇ, ਮੈਨੂੰ ਕੁਝ ਦਿਖ ਰਿਹਾ, ਮੇਰਾ ਟਾਈਮ ਥੋੜਾ ਰਹਿ ਗਿਆ, ਇਸ ਤਰ੍ਹਾਂ ਦੀਆਂ ਗੱਲਾਂ ਕਰਦੇ, ਤੇ ਉਹਦੇ ਘਰ ਦੇ ਕਹਿ ਰਹੇ ਨੇ ਕਿ ਉਹ ਮੈਂਟਲੀ ਅਪਸੈਟ ਆ।
ਸਹੀ ਗੱਲ। ਹੂੰ ਹੂੰ ਹੂੰ
ਰੋਣ ਲੱਗ ਜਾ ਕਰੇ, ਸਵੇਰੇ ਅੱਠ ਵਜੇ ਉੱਠਿਆ ਕਰੇ, ਜਦੋਂ ਜਿਵੇਂ ਦਿਨ ਚੜ੍ਹ ਜਾ ਕਰੇ ਉਹਨੂੰ ਬੁਰਾ ਲੱਗਣ ਲੱਗ ਜਾ ਕਰੇ, ਉਹਨੂੰ ਐ ਲੱਗਿਆ ਕਰੇ ਵੀ ਦਿਨ ਕਿਉਂ ਚੜ੍ਹ ਗਿਆ। ਚੀਕਾਂ ਮਾਰ ਮਾਰ ਰੌਲਾ ਪਾ ਪਾ ਅੱਧਾ ਪਿੰਡ ਉਹਨਾਂ ਦੇ ਘਰੇ ਆ ਜਾਂਦਾ ਸੀ ਇਕੱਠਾ ਹੋ ਕੇ ਵੀ ਮੈਂ ਮਰ ਜੂੰਗੀ, ਮਤਲਬ ਮੈਂ ਭੱਜ ਜਾਣਾ, ਮੈਨੂੰ ਘਰ ਖਾਣ ਨੂੰ ਪੈਂਦਾ, ਮੈਂ ਇੱਥੇ ਨਹੀਂ ਰਹਿਣਾ, ਇਸ ਤਰ੍ਹਾਂ ਦੀਆਂ ਉਹਦੀਆਂ ਹਰਕਤਾਂ ਹੁੰਦੀਆਂ ਸੀ।
ਹੂੰ ਕੁਆਰੀਆਂ ਕੁੜੀਆਂ ਦੀ ਗੱਲ ਆਉਂਦੀ ਵੀ ਜਿੰਨ ਲੱਗ ਜਾਂਦੇ, ਕੁਛ ਹੈ ਇੱਦਾਂ ਦਾ ਕਨਸੈਪਟ?
ਹਾਂ, ਸਾਰਾ ਕੁਝ ਹੁੰਦਾ ਜੀ।
ਹੂੰ
ਦੇਖੋ ਇਹ ਫਰੈਗਨੈਂਸਾਂ ਹੋ ਗਈਆਂ ਜਾਂ ਸਮੈਲਾਂ ਹੋ ਗਈਆਂ ਨਾ, ਜਾਂ ਹਾਰ ਸ਼ਿੰਗਾਰ ਦੇ ਉੱਤੇ ਉਹ ਦੇਖ ਕੇ ਆਕਰਸ਼ਿਤ ਹੁੰਦੇ ਨੇ, ਉਹ ਆਕਰਸ਼ਿਤ ਹੋਣ ਤੇ ਹੀ ਫਿਰ ਜ਼ਿਆਦਾਤਰ ਇਹ ਬੀਬੀਆਂ ਭੈਣਾਂ ਨੂੰ ਹੀ ਦਿੱਕਤ ਆਉਂਦੀ ਹੈ ਇਸ ਤਰ੍ਹਾਂ ਦੀ।
ਹੂੰ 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 ਪਰ ਇਹਦਾ ਮੇਨਲੀ ਕਾਰਨ ਦਾ ਪਤਾ ਕੁਛ ਵੀ ਮਤਲਬ ਪਰਿਵਾਰ ਨੇ ਕੁਛ ਮਾੜਾ ਕੀਤਾ ਹੁੰਦਾ ਕਿਸੇ ਨਾਲ, ਰੂਹ ਦੇ ਨਾਲ, ਜਾਂ ਕੋਈ ਪੁਰਾਣੇ ਕਰਮਾਂ ਦੀ ਖੇਡ ਹੁੰਦੀ ਹੈ?
ਹੂੰ ਐ ਨਹੀਂ ਹੁੰਦਾ ਹੈਗਾ ਵੀ ਆਪਾਂ ਕਹਦੇ ਵੀ ਥੋੜੇ ਬਹੁਤੇ ਨੇ, ਇਹਨਾਂ ਦੀ ਤਾਦਾਦ ਬਹੁਤ ਜ਼ਿਆਦਾ ਨੈਗੇਟਿਵ ਚੀਜ਼ਾਂ ਦੀ।
ਹੂੰ ਅੱਜ ਕੱਲ੍ਹ ਆਪਾਂ ਦੇਖਿਆ ਵੀਡੀਓ ਵਾਇਰਲ ਹੋ ਰਹੀਆਂ ਨੇ ਵੀ ਦੋ ਹਜ਼ਾਰ ਪੱਚੀ ਨੂੰ ਲੈ ਕੇ ਆ, ਵੀ ਕਹਿੰਦੇ ਇਹ ਸਾਲ ਆ ਜਿਹੜਾ ਬਹੁਤ ਤਰ੍ਹਾਂ ਖਤਰਨਾਕ ਹੋਣਾਗਾ।
ਜੀ। ਸਮਾਂ ਥੋੜਾ ਰਹਿ ਚੁੱਕਿਆ ਕਲਯੁਗ ਦਾ, ਉਸ ਕਰਕੇ ਇੱਕ ਵਾਰ ਤਾਂ ਧਰਤੀ ਹਿੱਲੂਗੀ।
ਹੂੰ
ਸਮਾਂ ਦੋ ਹਜ਼ਾਰ ਪੱਚੀ ਦੇ ਵਿੱਚ ਕਾਫੀ ਕੁਝ ਚੇਂਜ ਹੋ ਜਾਣਾ।
ਮਤਲਬ ਕਿਸ ਤਰ੍ਹਾਂ ਦੇ ਜੀਵ ਮਤਲਬ ਜਾਣੀ ਕਿ ਬਚ ਸਕਦੇ ਆ? ਵੀ ਜਿਹੜੇ ਵੱਡ ਵਡੇਰਿਆਂ ਨੂੰ ਮੰਨਿਆ ਜਾਂਦਾ ਹੈਗਾ ਵੀ ਮਰਨ ਤੋਂ ਬਾਅਦ ਕਈਆਂ ਦੀ ਮੁਕਤੀ ਨਹੀਂ ਹੁੰਦੀ, ਫਿਰ ਉਹ ਮਤਲਬ ਪੀੜ੍ਹੀ ਦਰ ਪੀੜ੍ਹੀ ਤੰਗ ਕਰਦੇ ਰਹਿੰਦੇ ਆ।
ਹੂੰ ਜੀ। ਤਾਇਆ ਸੀਗਾ ਕੋਈ ਪੁਰਾਣੇ ਬਜ਼ੁਰਗਾਂ ਦਾ, ਉਹ ਦਾਰੂ ਪੀਂਦਾ ਸੀ, ਦਾਰੂ ਪੀਂਦਾ ਮਰ ਗਿਆ।
ਹੂੰ
ਅਸੀਂ ਉਹਦੀ ਸਮਾਧ ਬਣਾਤੀ। ਮੱਝਾਂ ਨਹੀਂ ਸੀ ਦੁੱਧ ਦਿੰਦੀਆਂ, ਸਾਡਾ ਔਖਾ ਸੀ, ਘਰ ਪਰਿਵਾਰ 'ਚ ਨੁਕਸਾਨ ਹੁੰਦਾ ਸੀ ਸਾਡਾ।
ਹੂੰ।
ਬਾਪੂ।